ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਾਂ ਤਿੰਨ ਵਹਿੜਾਂ ਆਪਣੇ ਘਰੋਂ ਵਿਕਾਊ ਲੈ ਕੇ ਆਏ ਆ, ਠੀਕ ਆ। ਪੂਰੀਆਂ ਘੈਂਟ ਤਿੰਨ ਵਹਿੜਾਂ, ਚਾਰ ਦੰਦ ਵਹਿੜਾਂ ਏ ਤਿੰਨੇ, ਤੇ ਤਿੰਨੇ ਹੀ ਤੋਕੜਾਂ ਗੱਭਣਾਂ ਏ, ਗੱਭਣਾਂ ਏ ਤੇ ਚਾਰਾਂ ਚਾਰਾਂ ਮਹੀਨਿਆਂ ਦੀਆਂ ਗੱਭਣਾਂ ਏ। ਤੇ ਤੁਹਾਨੂੰ ਸਾਰੇ ਸੀਮਨ ਦੀ ਡਿਟੇਲ ਦੇਵਾਂਗੇ। ਪੂਰੀ ਵੀਡੀਓ ਤਾਂ ਵਿੱਚ ਜੁੜੇ ਰਹੋ, ਐਂਡ ਤਾਈਂ ਵੇਖ ਲਓ ਵੀਡੀਓ ਤੇ ਸ਼ੇਅਰ ਕਰ ਦਿਓ ਜਿਹੜੇ ਵੀਰਾਂ ਨੇ ਕਿਸੇ ਨੇ ਫਾਰਮ ਫੂਰਮ ਖੋਲ੍ਹਣਾ ਜਾਂ ਕਿਸੇ ਨੂੰ ਪਸ਼ੂ ਚਾਹੀਦੇ ਆ। ਤੇ ਬਹੁਤ ਘੈਂਟ ਪਸ਼ੂ ਆ, ਪੂਰੇ ਦੁੱਧ ਵਾਲੇ ਪਸ਼ੂ ਆ। ਆਹ ਜਿਹੜੀ ਵਹਿੜ ਆ ਬਾਈ, ਇਹ ਹੈਗੀ ਆ ਸਟੋਇਕ ਦੀ pdfa ਦੀ, ਤੇ ਇਹਦੇ ਗਾਂਹ ਬੰਬੀਰੋ ਹੀ ਲੱਗਿਆ pdfa ਦਾ ਸੀਮਨ। 4 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ ਤੇ ਪਹਿਲਣਾਂ ਹੀ, ਤਿੰਨੇ ਵਹਿੜਾਂ ਹੀ ਪਹਿਲਣਾਂ। ਇਸ ਵਹਿੜ ਨੇ ਦੁੱਧ ਦਿੱਤਾ ਬਈ ਆਪਣੇ ਕੋਲੇ ਪਹਿਲੇ ਸੂਏ, ਪਹਿਲਾਂ 27 28 ਤੇ ਚੱਲੀ ਗਈ, ਉਦੋਂ ਬਾਅਦ ਦੇ ਵਿੱਚ ਇਹ ਜਾ ਵੜੀ ਸੀਗੀ 32 33 ਕਿਲੋ ਦੁੱਧ ਤੇ ਬਈ, ਤੇ 32 33 ਕਿਲੋ ਦੁੱਧ ਦਿੱਤਾ ਤੇ ਲੇਵਾ ਬਹੁਤ ਘੈਂਟ ਆ ਤੇ ਕਿਸੇ ਨੂੰ ਵੀ ਮਸਟੈਟਸ ਨਹੀਂ ਆਈ ਕਦੇ ਵੀ ਬਾਈ। ਇਹ ਤੁਹਾਨੂੰ ਆਪਾਂ ਜਾਣਕਾਰੀ ਦੇ ਦਈਏ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ, ਕਿਸੇ ਹੋਰ ਕਾਰਨ ਕਰਕੇ ਮੈਂ ਵੇਚ ਰਿਹਾ ਇਹ। ਤੇ ਆਹ ਫਿਰ ਦੂਜੇ ਨੰਬਰ ਤੇ ਆ ਗਈ ਆ ਆਹ ਵਹਿੜ। ਇਹਨਾਂ ਦਾ ਨਹੀਂ ਪਤਾ ਇਹ ਆਪ ਕਿਹੜੇ ਸੀਮਨ ਦੀਆਂ, ਪਰ ਇਹ ਘੈਂਟ ਬਹੁਤ ਆ ਕੰਮ। ਆ ਲੇਵਾ ਲੂਵਾ ਚੈੱਕ ਕਰੋ ਮਾੜਾ ਜਿਹਾ, ਠੀਕ ਆ। ਤੇ ਫੈਟ ਵੀ ਪੂਰੀ ਤੇ ਬਾਈ ਦੁੱਧ ਵੀ ਪੂਰਾ। ਇਹਦੇ ਜਿਹੜਾ ਸੀਮਨ ਲੱਗਿਆ ਵਾ, ਇਹ ਵੀ 4 ਮਹੀਨਿਆਂ ਦੀ ਗੱਭਣ ਆ। ਇਹਦੇ ਯੋਡਰ ਜੇਲ੍ਹ ਦਾ ਲੱਗਿਆ ਵਰਲਡ ਵਾਈਡ ਦਾ ਸੀਮਨ, ਠੀਕ ਆ। ਇਹ ਵੀ ਚਾਰ ਦੰਦ ਵੱਛੀ ਆ ਤੇ ਤਿੰਨੇ ਚਾਰ ਦੰਦ ਆ ਵੱਛੀਆਂ। ਇੱਧਰਲੇ ਪਾਸੇ ਵੀ ਲੇਵਾ ਵਿਖਾ ਦਈਏ, ਠੀਕ ਆ। ਪੂਰੀ ਘੈਂਟ ਆ ਬਾਈ, ਤੋਕੜਾਂ ਗੱਭਣਾਂ ਇਹ। ਤੇ ਵੀਡੀਓ ਸ਼ੇਅਰ ਕਰ ਦਿਓ। ਇੱਕ ਹੈਗੀ ਆਹਾ ਬਾਈ ਕਾਲੀ ਵਹਿੜ, ਇਹ ਵੀ ਬਹੁਤ ਘੈਂਟ ਆ, ਇਹਨੇ ਵੀ ਫੁੱਲ ਦੁੱਧ ਦਿੱਤਾ ਬਾਈ। ਜਿਹੜੀ ਆਹਾ ਏ, ਇਹਦੇ ਥੱਲੇ ਹੁਣ ਇਸ ਟਾਈਮ 22 22.5 ਕਿਲੋ ਦੁੱਧ ਹਾਜ਼ਰ ਆ ਜੀ, ਠੀਕ ਆ। ਨਾਲੇ 4 ਮਹੀਨਿਆਂ ਦੀ ਗੱਭਣ ਆ ਇਹ ਤੇ ਗਰਮੀ ਦੇ ਵਿੱਚੋਂ ਲੰਘੀਆਂ, ਉਹ ਹਿਸਾਬ ਨਾਲ ਵੇਖ ਲਓ ਵੀ ਦੁੱਧ ਕਿੰਨਾ ਹੋਊ। ਇਹਨੇ ਬਾਈ ਆਪਾਂ ਨੂੰ 32 33 ਕਿਲੋ ਦੁੱਧ ਇਹਨੇ ਦਿੱਤਾ ਵਹਿੜ ਨੇ, ਪੂਰੀ ਘੈਂਟ ਵਹਿੜ ਨਿਕਲੀ ਆ। ਜਿਹੜੀ ਆਹਾ ਏ, ਇਹਨੇ ਬਾਈ ਪੂਰਾ 28 ਕਿਲੋ ਦੁੱਧ ਦਿੱਤਾ। ਇਸ ਟਾਈਮ ਇਹਦੇ ਥੱਲੇ ਆਪਣੇ ਕੋਲੇ 18 ਕਿਲੋ ਦੁੱਧ ਆ ਤੇ ਇਹ ਵੀ ਗੱਭਣ ਆ। ਆਹ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਪੂਰਾ ਘੈਂਟ ਆ ਕੰਮ ਬਾਈ ਤੇ ਪੂਰੀਆਂ ਚੰਗੀਆਂ ਵੱਛੀਆਂ ਵਾ। ਤੇ ਜਿਹੜਾ ਇਹਦੇ ਸੀਮਨ ਲੱਗਿਆ, ਉਹ ਵੀ ਬੰਬੀਰੋ ਦਾ ਲੱਗਿਆ ਹੋਇਆ ਵਾ ਬਾਈ। ਤੇ ਵੀਡੀਓ ਸ਼ੇਅਰ ਕਰ ਦਿਓ, ਜਮਾਂ ਫਿਕਸ ਅਡਰ ਦੀਆਂ ਬਾਈ, ਜਮਾਂ ਫਿਕਸ ਅਡਰ ਦੀਆਂ, ਠੀਕ ਆ। ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਹਰੇਕ ਬੰਦੇ ਤਾਈਂ ਪਹੁੰਚ ਸਕੇ ਜਿਹੜੇ ਵੀਰਾਂ ਨੇ ਪਸ਼ੂ ਖਰੀਦਣੇ ਆ। ਤੇ ਇਹਨਾਂ ਦਾ ਰੇਟ ਦੀ ਜੇ ਗੱਲ ਕਰੀਏ, ਰੇਟ ਬਈ ਆਪਾਂ ਤੁਹਾਨੂੰ ਫੋਨ ਤੇ ਦੱਸ ਦਿੰਦੇ ਆ। ਇਹ ਆਪਾਂ 3,30,000 ਰੁਪਈਏ ਦੀਆਂ ਦੇਣੀਆਂ ਬਾਈ, ਇਦੋਂ ਆਪਾਂ ਘੱਟ ਨਹੀਂ ਦੇਣੀਆਂ। ਜਮਾਂ ਫਿਕਸ ਤੁਹਾਨੂੰ ਰੇਟ ਦੱਸਤਾ ਵਾ। ਜੇ ਕਿਸੇ ਭਰਾ ਨੂੰ ਪੁੱਗਦੀਆਂ ਤੇ ਬਾਈ ਉਹ ਫੋਨ ਲਾਇਓ ਮੇਰਾ ਵੀਰ। ਤੇ ਨੰਬਰ ਮੇਰਾ ਇਹ ਕੰਮ ਵਾਲਾ ਨੰਬਰ ਆ। ਤੇ ਜੇ ਕਿਸੇ ਨੇ ਸੀਮਨ ਸੂਮਨ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਆ ਜਾਂ ਸੀਮਨ ਭਰਾਉਣਾ ਹੁੰਦਾ, ਉਹ ਮੈਨੂੰ ਇਹ 'ਤੇ ਫੋਨ ਜ਼ਰੂਰ ਲਾ ਲਿਆ ਕਰੋ ਮੇਰੇ ਵੀਰ। ਜਾਣੀ ਇਹ ਇਕੱਲਾ ਜਦੋਂ ਵਿਕ ਗਈਆਂ ਤੇ ਉਦੋਂ ਮੈਂ ਕਮੈਂਟ ਕਰ ਦੂੰਗਾ ਥੱਲੇ ਵੀ ਇਹ ਬਈ ਵਿਕ ਗਈਆਂ। ਜੇ ਨਾ ਕਿਸੇ ਨੇ ਪੈਸੇ ਭਰੇ ਫਿਰ ਬਈ ਨਹੀਂ ਦਿੰਦੇ, ਫਿਰ ਇਹ ਘਰੇ ਚੋਲਾਂਗੇ, ਕੋਈ ਏਡੀ ਵੀ ਗੱਲ ਨਹੀਂ। ਇਹਨਾਂ 'ਚ ਕੋਈ ਨੁਕਸ ਨਹੀਂ, ਪੂਰੀਆਂ ਘੈਂਟ ਬਾਈ, 4 ਦੰਦ ਵਹਿੜਾਂ ਤੇ ਵੱਡੇ, ਪੂਰੇ ਵੱਡੇ ਕੱਦਾਂ ਦੀਆਂ ਵਹਿੜਾਂ ਏ ਬਾਈ। ਜਿਹੜੀ ਤਸੱਲੀ ਆ ਦੁੱਧ ਦੀ, ਉਹ ਮੈਂ ਇੱਥੇ ਚਵਾ ਕੇ ਦੇਣਾ ਵਾ ਦੁੱਧ, ਆਪਦੇ ਘਰ ਘਰ ਦੀ ਤਸੱਲੀ ਆ। ਭਾਵੇਂ ਕੋਈ ਦੋ ਡੰਗ ਚੋ ਲਵੇ ਤੇ ਭਾਵੇਂ ਕੋਈ ਚਾਰ ਡੰਗ ਚੋ ਲਵੇ, ਉਹ ਤੁਹਾਡੀ ਇੱਛਾ ਹੈ ਬਾਈ। ਤੇ ਜੇ ਕਿਸੇ ਨੇ ਖਰੀਦਣੀਆਂ ਹੋਣ ਤੇ ਆਪਣੇ ਨਾਲ ਸੰਪਰਕ ਕਰ ਲਿਓ, 78891 91093 ਆਪਣਾ ਨੰਬਰ ਆ ਬਾਈ। ਤੇ ਬੱਚੇ ਜੇ ਕਿਸੇ ਨੇ ਜਾਣੀ ਆਪਾਂ ਦੇਣੀਆਂ ਤਿੰਨੇ ਇਕੱਠੀਆਂ ਹੀ ਆ ਬਾਈ ਇਹ, ਤੇ ਵੀ ਅਗਲਾ ਯਾਦ ਵੀ ਕਰੇ ਜਿਹੜਾ ਲੈ ਕੇ ਗਿਆ। ਤਿੰਨੇ ਇਕੱਠੀਆਂ ਵਹਿੜਾਂ ਦੇਣੀਆਂ ਵਾ ਤੇ ਜਿਹੜਾ ਮਰਜ਼ੀ ਭਰਾ ਆਪਣੇ ਜਿਹਨੂੰ ਪਸੰਦ ਆਉਣ ਤੇ ਉਹ ਆਦ ਲਿਜਾ ਸਕਦਾ ਏ। ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ।